ਕੰਮ ਤੇ ਆਇਆ ਹੋਇਆ ਸੀ ਫੈਕਟਰੀ 'ਚ, ਰਾਤ ਦੀ ਡਿਊਟੀ ਆ। ਇਹ ਸਾਡੀ ਕੰਪਨੀ ਆ, ਲਾਈਟਾਂ ਥੋੜ੍ਹੀਆਂ ਜ਼ਿਆਦਾ ਨੇ ਤਾਂ ਕਰਕੇ ਦਿਖ ਨਹੀਂ ਰਹੀ। ਚਲੋ ਛੱਡੋ, ਉਹ ਤੋਂ ਕੀ ਲੈਣਾ ਆਪਾਂ ਨੇ, ਮੇਨ ਮਕਸਦ ਆ ਤੁਹਾਨੂੰ ਉਹ ਦਿਖਾਉਣਾ। ਪ੍ਰਦੇਸੀ ਪ੍ਰਦੇਸੀ ਲਾ ਕੇ ਰੱਖਦੇ ਆ ਯਾਰ ਵੀ ਪ੍ਰਦੇਸੀ ਆਏ ਨੇ, ਪ੍ਰਦੇਸੀ ਆਏ ਨੇ। ਸਾਰੇ ਪ੍ਰਦੇਸੀ ਮੈਨੂੰ ਲੱਗਦਾ ਚੰਗੇ ਨਹੀਂ ਹੈਗੇ ਤੇ ਸਾਰੇ ਮਾੜੇ ਵੀ ਨਹੀਂ। ਕੋਈ ਮਿਹਨਤ ਕਰਦੇ ਨੇ, ਆਪਦਾ ਸੰਘਰਸ਼ ਕਰ ਰਹੇ ਨੇ, ਪੂਰਾ ਜ਼ਿੰਦਗੀ ਦਾ ਚੱਲ ਰਿਹਾ ਤੇ ਸ਼ਾਇਦ ਇਹਨਾਂ ਵਾਂਗੂ ਕੋਈ ਸਟਰਗਲ ਕਰਦਾ ਹੋਵੇ। ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦਾ ਰਹਿਣ ਸਹਿਣ ਪ੍ਰਦੇਸੀਆਂ ਦਾ। ਪੂਰੀ ਅੱਤ ਦੀ ਗਰਮੀ ਆ, ਇੱਕ ਕੂਲਰ ਆ ਉਹਨਾਂ ਕੋਲ, ਪੱਖਾ ਵੀ ਨਹੀਂ ਆਇਆ। ਮੈਂ ਦਿਖਾਉਣਾ, ਇੰਨੀ ਗਰਮੀ ਦੇ ਵਿੱਚ ਦੇਖ ਲਓ ਕਿਵੇਂ ਰਹਿ ਰਹੇ ਨੇ, ਕੋਈ ਪੱਖਾ ਨਹੀਂ, ਕੋਈ ਗੇਟ ਨਹੀਂ। ਇੱਕ ਕੂਲਰ ਹੈ ਵਿਚਾਰਿਆਂ ਨੇ ਟੇਢਾ ਕਰਕੇ ਲਾਇਆ ਹੋਇਆ। ਬਹੁਤ ਕਮਾਉਣਾ ਔਖਾ ਪੈਸਾ। ਇੱਕ ਦੋ ਚਾਰ ਇੱਧਰ ਵੀ ਨੇ, ਤੁਹਾਨੂੰ ਇੱਧਰ ਨੇ ਦੋ ਚਾਰ ਦਿਖਾਉਣਾ। ਹਨੇਰਾ ਆ ਥੋੜ੍ਹਾ ਜਿਹਾ ਇੱਧਰ, ਚਾਨਣੇ ਚ ਲੈ ਕੇ ਜਾਂਦਾ। ਇਹ ਸਰਦਾਰਾਂ ਦੀ ਬਣਾਈ ਹੋਈ ਹੈ, ਜ਼ਿਮੀਂਦਾਰ। ਮੈਂ ਪਹਿਲਾਂ ਢਾਬੇ ਦੀ ਵੀ ਵੀਡੀਓ ਪਾਈ ਸੀ, ਉਹਨਾਂ ਨੇ ਇਹਨੂੰ ਬਣਾ ਕੇ ਦਿੱਤੀ ਹੈ ਕਿਰਾਏ ਵਾਸਤੇ।
ਕਮਰੀਆ।
ਲਾਈਵ ਦੇਖਣ। हाँ कमरिया, कौन सी कमरिया? अपने मूड में है।
और जी नमस्कार सर।
क्या हाल है कुंदन?
बढ़िया बढ़िया सर।
वीडियो बना रहा तेरी।
कोई नहीं।
ये है जी कुंदन, बहुत पुराना हमारा वो है जी मित्र, 4-5 साल से हमारे साथ। बाकी ठेकेदार बन गया अब तो, पहले तो ये कंपनी में, ਹੁਣ ਤਾਂ ਠੇਕੇਦਾਰ ਹੋ ਗਿਆ।
हाँ जी।
ਪਹਿਲਾਂ ਤਾਂ ਇਹ ਲੇਬਰ ਦਾ ਕੰਮ ਕਰਦਾ ਸੀ, ਬੋਇਲਰ ਤੇ ਬੋਇਲਰ ਚਲਾਉਂਦਾ ਸੀ ਇਹ।
हाँ जी।
ਉਹਨੂੰ ਕੀ ਉਹਦਾ ਨਾਂ ਇਹ ਕੁੰਦਨ?
बबलू सर।
ਬਬਲੂ ਸਰ, ਬਬਲੂ ਸਰ ਇਹ ਰਹਿ ਰਹੇ ਨੇ।
हाँ। हाँ।
ਪੱਖਾ ਯਾਰ ਤੁਹਾਡੇ ਕੋਲ ਵੀ ਨਹੀਂ ਲਾਇਆ ਯਾਰ।
आएगा ही नीचे ही।
ਨੀਚੇ ਨਹੀਂ, ਇਹਦੇ ਨਾਲ ਤਾਂ ਕੀ ਹੋਣਾ ਯਾਰ।
इधर कूलर है ये।
ਸਰਦਾਰ ਨੂੰ ਬੋਲ ਕੇ, ਉਹ ਤਾਂ ਸਰਦਾਰ ਯਾਰ ਪੂਰੇ ਕਾਇਮ ਆ, ਵਧੀਆ ਬੰਦੇ ਆ।
हाँ।
ਬੋਲ ਕੇ ਲਵਾ ਲਾ, ਇੱਕ ਪੱਖਾ ਉੱਪਰ ਲਵਾਓ ਨਾ, ਸਾਰੇ ਬੰਦਿਆਂ ਨੂੰ ਹਵਾ ਲੱਗੇ।
ये इसमें कूलर है जी।
ਅੱਛਾ
इसमें कूलर है जी, बैठो जी।
ਅੱਛਾ, ਇਹ ਕੂਲਰ ਆ। ਇੱਥੇ ਕੌਣ ਹੁਣ ਤੂੰ ਸੌਂਦਾ?
हाँ जी।
ਇਹਦੇ ਨੀਚੇ ਗੱਦੇ ਗੁੱਦੇ ਵੀ ਨਹੀਂ ਵਿਛਾਏ ਯਾਰ ਤੁਸੀਂ?
ऐसे ही होता है।
ਤੁਹਾਡਾ ਵੀ ਸੰਘਰਸ਼ ਯਾਰ ਵਾਲਾ ਆ। ਮੈਂ ਤੁਹਾਨੂੰ ਕਹਿ ਤਾਂ ਦਿੰਦੇ ਨੇ ਪ੍ਰਦੇਸੀ ਬੰਦਾ, ਪ੍ਰਦੇਸੀ ਬੰਦਾ, ਬਾਈ ਬਹੁਤ ਔਖਾ ਆ, ਬਾਹਰ ਰਹਿਣਾ ਬਹੁਤ ਔਖਾ ਆ।
हाँ जी। सही बात है।
ਇਹ ਬੰਦੇ ਉਹੀ ਜਾਣ ਸਕਦੇ ਨੇ ਜਿਹੜੇ ਬਾਹਰੇ ਰਹਿੰਦੇ ਨੇ। ਇਹ ਬੰਦੇ ਨੂੰ ਤਾਂ ਚੱਲ ਮੈਂ ਪੁਰਾਣਾ ਜਾਣਦਾ ਆ ਪਿਛਲੇ 4-5 ਸਾਲਾਂ ਤੋਂ। 4 ਸਾਲ ਦਾ ਮੈਨੂੰ ਲੱਗਦਾ ਮੈਂ ਉੱਥੇ ਫੈਕਟਰੀ ਲਾ ਕੇ ਆਇਆ ਉੱਥੇ ਸੀ ਸੀੜੀ, ਮੈਂ 4 ਸਾਲ ਲਗਾਇਆ ਵਹਾਂ, 4 ਸਾਲ, ਤੇ ਉਸ ਤੋਂ ਬਾਅਦ ਫਿਰ ਉਰੇ ਆ ਗਿਆ।
हाँ, वहाँ 15 साल मैंने लाया था जी। हाँ हाँ।
2 ਸਾਲ ਤੁਹਾਨੂੰ ਉਰੇ ਹੋ ਗਏ, 1.5 ਸਾਲ।
हाँ जी। हाँ जी।
ਇਹਨਾਂ ਦਾ ਵੀ ਲੰਮਾ ਸੰਘਰਸ਼ ਆ ਵਿਚਾਰਿਆਂ ਦਾ, ਔਖਾ ਹੀ ਆ ਯਾਰ ਬਾਹਰ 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 ਯਾਰ ਕੰਪਨੀ ਚੋਂ। ਚਲੋ ਠੀਕ ਆ ਜੀ, ਤੁਹਾਨੂੰ ਇਹ ਦਿਖਾਉਣਾ ਸੀ। ਪ੍ਰਦੇਸੀ ਬੰਦੇ ਨੇ ਯਾਰ, ਬਹੁਤ ਗਰਮੀ ਬਹੁਤ ਹੋ ਰਹੀ।
ਇੱਕ ਛੋਟੇ ਛੋਟੇ ਜਿਹੇ ਪੱਖੇ ਨੇ ਉਹਨਾਂ ਦੇ। ਚਲੋ ਠੀਕ ਹੈ ਜੀ, ਕਰਦੇ ਹਾਂ ਗੱਲ। ਫੋਨ ਆ ਗਿਆ ਸੀ ਵਿੱਚ ਉਹਦੇ ਬਾਰੇ।
ठीक ठीक। ठीक।
ਠੀਕ ਆ ਜੀ।
ठीक है।
ਚੰਗਾ ਕੁੰਦਰ।
ठीक है।
ਇੱਧਰ ਵੀ ਰਹਿੰਦੇ ਬੰਦੇ?
हाँ जी, हाँ जी।
ਅੱਛਾ, ਇੱਧਰ ਵੀ ਬਣਾਇਆ। ਲੈ ਲੈ, ਇਹ ਤਾਂ ਰਹਿ ਹੀ ਗਿਆ ਸੀ ਯਾਰ, ਇਹ ਵੀ ਦਿਖਾ ਦਈਏ। ਇਹ ਹੈ ਜੀ ਪਰ ਬਾਹਰ ਰਹਿਣ ਵਾਲੇ। ਇਹ ਰਸੋਈ ਬਣਾਈ ਆ, ਦੋਨਾਂ ਸਾਈਡ ਬਣਾਈ ਆ ਹੈ ਰਸੋਈ। ਇਹ ਪਾਣੀ ਕਿਵੇਂ ਖੜਾ, ਬਾਹਰ ਨਿਕਲਦਾ ਨਹੀਂ?
वो जाम है ये।
ਜਾਮ ਹੋ ਗਈ। ਇਹ ਦਿੱਕਤ ਰਹੂ ਤੁਹਾਨੂੰ ਪਾਣੀ ਦੀ ਤਾਂ ਯਾਰ, ਹਨਾ?
हम्म।
ਆ ਭਰੀ ਪਈ ਹੈ ਸਾਰੀ, ਮੱਛਰ ਆਊਗਾ ਇਹਦੇ ਤੇ, ਆਹ ਜਾਲੀ।
ਅੱਛਾ, ਇਦਾਂ ਹੀ ਬਹੁਤ ਆਉਂਦਾ।
ਮੱਛਰ ਬਹੁਤ ਹੋਊ ਉਰੇ ਨਾ।
ਹੋਰ ਯਾਰ।
ਪੱਖਾ ਵੀ ਤੁਹਾਡੇ ਲਵੇ ਆਈ ਇੱਕ ਹੈ।
ਪੱਖਾ ਲਵਾ ਲਓ ਯਾਰ।
ਪੱਖਾ ਯਾਰ, ਮਾਲਕ ਤਕੜੇ ਨੇ, ਉਹਨਾਂ ਨੂੰ ਕਹੋ।
ਉਹ ਯਾਰ ਭੈਣ।
सरदार यार तगड़े बंदे हैं। आओ ही चेक। ये यार आपके नहीं लग रहा है, ये यूपी बाहर का नहीं लग रहा मुझे यार ये
ਇਹ ਜੰਮੂ ਦਾ ਯਾਰ।
जम्मू का है।
हैं। हाँ, वो वही है। ਲੱਗਦਾ ਤੁਹਾਨੂੰ ਇਹ? ਨਹੀਂ ਲੱਗਦਾ ਯਾਰ, ਬਿਹਾਰ ਦਾ ਤਾਂ ਨਹੀਂ ਹੈ, ਯੂਪੀ ਦਾ। ਅੱਛਾ ਯਾਰ, ਜੰਮੂ।
ना, जम्मू का है।
ਉਹ ਜੰਮੂ ਦਾ ਯਾਰ।
ਹਾਂ, ਮੈਂ ਦੇਖ ਲਿਆ ਯਾਰ, ਸ਼ਕਲ ਤੋਂ ਪਤਾ ਲੱਗਿਆ। ਅੱਛਾ, ਆਪਣੇ ਏਰੀਏ ਦੇ ਬੰਦੇ ਹੁੰਦੇ ਨੇ ਨਾ, ਉਹਨਾਂ ਦੀ ਪਹਿਚਾਣ ਅਲੱਗ ਹੀ ਹੁੰਦੀ ਆ।
हाँ हाँ।
ਪੰਜਾਬੀ ਬੰਦੇ ਨੂੰ ਤੁਸੀਂ ਦੂਰੋਂ ਪਛਾਣ ਲਓਗੇ ਵੀ ਹਾਂ ਵੀ ਇਹ ਪੰਜਾਬੀ ਬੰਦਾ, ਚਾਹੇ ਉਹ ਮੋਨਾ ਹੋਵੇ, ਪੱਗ ਨਾ ਬੰਨੀ ਹੋਵੇ, ਉਹਦੀ ਪਹਿਚਾਣ ਅਲੱਗ ਆ।
ਸਹੀ ਗੱਲ ਹੈ। ਸਹੀ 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 ਗੱਲ, ਸਹੀ ਗੱਲ। ਹਾਂ ਹਾਂ, ਅਲੱਗ ਪਹਿਚਾਨ।
ਥੋੜੇ ਯੂਪੀ ਬਿਹਾਰ ਵਾਲੇ ਬੰਦੇ ਆ ਜਿਹੜੇ, ਉਹਨਾਂ ਦੀ ਅਲੱਗ ਪਹਿਚਾਣ ਆ। ਇਹ ਲੱਗਦਾ ਹੀ ਨਹੀਂ ਹੈਗਾ ਇਹ ਯੂਪੀ ਬਿਹਾਰ ਦਾ।
ਹਾਂ, ਸਹੀ ਗੱਲ ਹੈ।
ਮੈਂ ਪਹਿਲਾਂ ਦੇਖ ਲਿਆ, ਮੈਂ ਕਿਹਾ ਤੁਹਾਡਾ ਜਿਹਾ ਏਰੀਆ, ਤੁਹਾਡਾ ਤਾਂ ਲੱਗਦਾ ਨਹੀਂ ਇਹ ਕੁੜੀ ਦਾ ਚਿਕਨਾ ਪੂਰਾ ਦੁੱਧ ਵਰਗਾ ਚਿੱਟਾ ਪਿਆ ਇਹ।
ਹਾਂ
ਇਹ ਜੰਮੂ ਕਾ ਮੁੰਡਾ ਹੈ।
ਹਾਂ, ਬਸ ਬਸ, ਇਹ ਬਰਫੀਲੀ ਪਹਾੜੀਆਂ ਚੋਂ ਆਇਆ ਹੋਇਆ
ਹਾਂ। ਉਹ ਯਾਰ, ਇੱਥੇ ਬਾਹਰ ਬਲਬ ਲਵਾ ਦਿਓ ਭਾਜੀ।
ਹੈਂ।
ਬਾਹਰ ਵੀ ਲਾਈਟ ਲਾ।
ਓਏ ਮਾਲਕ ਨੂੰ ਕਹੋ ਯਾਰ, ਢਾਬੇ ਵਾਲੇ ਨੂੰ, ਸਰਦਾਰ ਤਕੜੇ ਬੰਦੇ ਆ ਯਾਰ, ਉਹ ਨਹੀਂ ਜਵਾਬ ਨਹੀਂ ਮੈਨੂੰ ਲੱਗਦਾ ਉਹਨਾਂ ਨੇ ਦੇਣਾ। ਦੇਖ ਲਓ ਜੀ, ਇਹ ਆ ਲਾਈਫ ਸਟਾਈਲ ਬੰਦਿਆਂ ਦਾ, ਪਰਦੇਸੀ ਬੰਦੇ ਨੇ ਵਿਚਾਰੇ, ਬਾਹਰ ਬਾਹਰ ਰਹਿਣਾ ਬੜਾ ਔਖਾ ਨਾ।
ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਕੁੰਦਨ। ਠੀਕ।